ਆਪਣੇ ਹੀ ਘਰਾਂ ਵਿੱਚੋਂ ਉੱਜੜ ਰਹੇ ਲੋਕ ਕੀਮਤੀ ਸਮਾਨ ਅਤੇ ਬੱਚੇ ਲੈ ਕੇ ਛੱਡਣ ਲੱਗੇ ਘਰ। ਕੁਦਰਤ ਦਾ ਭੇਦ ਅਜੇ ਤੱਕ ਕੋਈ ਵੀ ਨਹੀਂ ਪਾ ਸਕਿਆ ਕਿ ਕੁਦਰਤ ਕਦੋਂ, ਕਿੱਥੇ, ਕਿਵੇਂ, ਕੀ ਕਰ ਦੇਵੇ। ਜਿਵੇਂ ਕਿ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਬਿਆਸ ਦਰਿਆ ਨੇ ਇੰਨੀ ਤਬਾਹੀ ਮਚਾਈ ਹੋਈ ਹੈ ਜੋ ਕਿ ਦਿਨੋਂ ਦਿਨ ਵੱਧਦੀ ਜਾ ਰਹੀ ਏ। ਪਾਣੀ ਨੇ ਲੋਕਾਂ ਨੂੰ ਆਪਣੇ ਘਰ ਛੱਡਣ ਨੂੰ ਮਜਬੂਰ ਕਰ ਦਿੱਤਾ ਹੈ, ਜਿਵੇਂ ਕਿ ਇਹ ਪਰਿਵਾਰ ਆਪਣੇ ਚਾਵਾਂ ਨਾਲ ਬਣਾਏ ਘਰ ਵਿੱਚੋਂ ਆਪਣੇ ਬੱਚੇ ਅਤੇ ਕੀਮਤੀ ਸਮਾਨ ਲੈ ਕੇ ਜਾ ਰਿਹਾ ਏ। ਇਸ ਪਰਿਵਾਰ ਨੂੰ ਇੱਕ ਕਿਸ਼ਤੀ ਨਾਲ ਕਿਸੇ ਸੁਰੱਖਿਅਤ ਥਾਂ ਤੇ ਲਿਜਾਇਆ ਜਾ ਰਿਹਾ ਏ ਤਾਂ ਕਿ ਇਸ ਪਰਿਵਾਰ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਾਨੀ ਨੁਕਸਾਨ ਨਾ ਹੋਵੇ। ਕੀ ਬੀਤਦੀ ਹੋਵੇਗੀ ਇਸ ਪਰਿਵਾਰ ਤੇ ਜੋ ਆਪਣੇ ਚਾਵਾਂ ਨਾਲ ਬਣਾਏ ਘਰ ਵਿੱਚੋਂ ਇਸ ਤਰ੍ਹਾਂ ਜਾ ਰਿਹਾ ਹੈ ਜਿਵੇਂ ਕਿ ਕੋਈ ਪਰਿਵਾਰ ਉੱਜੜ ਕੇ ਚੱਲਿਆ ਹੋਵੇ। ਹਰ ਕੋਈ ਵੱਧ ਤੋਂ ਵੱਧ ਇਹੀ ਕੋਸ਼ਿਸ਼ ਕਰ ਰਿਹਾ ਹੈ ਕਿ ਆਪਣੇ ਬੱਚੇ ਅਤੇ ਜਿੰਨਾ ਹੋ ਸਕੇ ਕੀਮਤੀ ਸਮਾਨ ਬਚਾਇਆ ਜਾ ਸਕੇ, ਕਿਉਂਕਿ ਅਜੇ ਤੱਕ ਇਹ ਨਹੀਂ ਪਤਾ ਕਿ ਇਹ ਪਾਣੀ ਕਿੰਨੇ ਪਿੰਡਾਂ, ਪਸ਼ੂਆਂ, ਘਰਾਂ ਜਾਂ ਕਿੰਨੀਆਂ ਚੀਜ਼ਾਂ ਦਾ ਨੁਕਸਾਨ ਕਰੇਗਾ। ਪਰਮਾਤਮਾ ਕਰੇ ਕਦੇ ਕਿਸੇ ਨੂੰ ਇਹੋ ਜਿਹੇ ਕਹਿਰ ਦਾ ਸਾਹਮਣਾ ਨਾ ਕਰਨਾ ਪਵੇ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।